ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤੇ ਦੋਸਤੋ, ਅੱਜ ਗੱਲ ਕਰਨ ਲੱਗਿਆ ਇੱਕ ਬਹੁਤ ਹੀ ਗੰਭੀਰ ਮੁੱਦੇ ਦੇ ਉੱਤੇ, ਜਿਹਦੇ 'ਚ ਤੁਸੀਂ ਟਾਈਟਲ ਤਾਂ ਦੇਖ ਹੀ ਲਿਆ ਹੋਵੇਗਾ ਕਿ ਲਾਹ ਦਿੱਤੀ ਏ ਸ਼ਰਮ। ਬਹੁਤ ਸਾਰੇ ਐਸੇ ਬੇਸ਼ਰਮ ਲੋਕ ਨੇ ਜਿਹੜੇ ਕਦੇ ਵੀ ਸ਼ਰਮ ਨਹੀਂ ਕਰਦੇ ਤੇ ਨਾ ਹੀ ਉਹਨਾਂ ਨੂੰ ਇਹੋ ਜਿਹੇ ਕੰਮ ਕਰਨ ਲੱਗਿਆਂ ਸ਼ਰਮ ਆਉਂਦੀ ਹੈ। ਬਹੁਤ ਸਾਰੀਆਂ ਐਸੀਆਂ ਹਰਕਤਾਂ ਜਿਹੜੀਆਂ ਨੇ ਸਮਾਜ ਦੇ ਵਿੱਚ ਦੇਖਣ ਨੂੰ ਮਿਲਦੀਆਂ ਨੇ, ਜਿਹੜੀਆਂ ਕਿ ਤੁਹਾਨੂੰ ਤੇ ਸਾਨੂੰ ਸ਼ਰਮਸਾਰ ਕਰ ਦਿੰਦੀਆਂ ਹੋਣਗੀਆਂ, ਤੇ ਉਹਨਾਂ ਸ਼ਰਮਸਾਰ ਗੱਲਾਂ ਦੇ ਉੱਤੇ ਅੱਜ ਗੱਲ ਕਰਨ ਨੂੰ ਦਿਲ ਕੀਤਾ ਤੇ ਸੋਚਿਆ ਕਿ ਤੁਹਾਡੇ ਰੂਬਰੂ ਹੋ ਕੇ ਤੇ ਤੁਹਾਡੇ ਨਾਲ ਜਿਹੜੀ ਇਹ ਐਸੀ ਸ਼ਰਮਨਾਕ ਘਟਨਾ ਦੇ ਉੱਤੇ ਗੱਲ ਜ਼ਰੂਰ ਕਰੀਏ। ਦੋਸਤੋ, ਜੇਕਰ ਤੁਹਾਨੂੰ ਸਾਡੀਆਂ ਇਹ ਗੱਲਾਂ ਸੱਚੀਆਂ ਲੱਗਦੀਆਂ ਨੇ ਤਾਂ ਕਮੈਂਟ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਆਪਣਾ ਵਿਚਾਰ ਦਿਓ। ਨਾਲ ਦੀ ਨਾਲ ਦੋਸਤੋ ਦੱਸਿਓ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਐਸੇ ਬੇਸ਼ਰਮ ਲੋਕ ਧਰਤੀ ਤੇ ਹੋਣੇ ਚਾਹੀਦੇ ਆ ਕਿ ਜਾਂ ਨਹੀਂ ਹੋਣੇ ਚਾਹੀਦੇ। ਜੇ ਗੱਲ ਕਰ ਲਈਏ ਕਿ ਬੇਸ਼ਰਮੀ ਦੀਆਂ ਹੱਦਾਂ ਕੌਣ ਲੋਕ ਪਾਰ ਕਰਦੇ ਨੇ, ਬੇਸ਼ਰਮੀ ਦੀਆਂ ਹੱਦਾਂ ਉਦੋਂ ਪਾਰ ਹੋ ਜਾਂਦੀਆਂ ਨੇ ਜਦੋਂ ਬਿਨਾਂ ਸੋਚੇ ਸਮਝੇ ਹੀ ਉਹ ਲੋਕ ਆਪਣਾ ਕੰਮ ਕੱਢ ਜਾਂਦੇ ਨੇ। ਅ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਆ ਤੁਸੀਂ ਇੱਕ ਬਹੁਤ ਜ਼ਿਆਦਾ ਜਿਹੜੀ ਹੈ ਉਹ ਵੀਡੀਓ ਵਾਇਰਲ ਹੁੰਦੀ ਦੇਖੀ ਹੋਏਗੀ ਕਿ ਘਿਓ ਵਾਲਾ ਇੱਕ ਕੰਟੇਨਰ ਹੈ ਜਿਹੜਾ ਉਹ ਰੋਡ ਦੇ ਉੱਤੇ ਪਲਟ ਜਾਂਦਾ ਆ, ਪੁਲ ਦੇ ਉੱਤੇ ਪਲਟ ਜਾਂਦਾ ਆ ਤੇ ਘਿਓ ਸਾਰੇ ਦਾ ਸਾਰਾ ਜਿਹੜਾ ਆ ਉਹ ਰੋਡ ਦੇ ਉੱਤੇ ਡੁੱਲ ਜਾਂਦਾ ਆ। ਡੁੱਲਣ ਤੋਂ ਬਾਅਦ ਉਹ ਘਿਓ ਜਿਹੜਾ ਆ ਪੁਲ ਤੋਂ ਨੀਚੇ ਵਾਲੇ ਪਾਸੇ ਨੂੰ ਜਿਹੜਾ ਪਾਣੀ ਵਾਲਾ ਪਾਈਪ ਆ, ਜਿਹਦੇ ਥਾਣੀ ਪੁਲ ਦਾ ਸਾਰਾ ਪਾਣੀ ਹੇਠਾਂ ਚਲਿਆ ਜਾਂਦਾ ਆ, ਉਸ ਜਗ੍ਹਾ ਦੇ ਉੱਤੇ ਘਿਓ ਜਿਹੜਾ ਆ ਪਰਨਾਲੇ ਤੋਂ ਥੱਲੇ ਜਾਣ ਲੱਗ ਪੈਂਦਾ ਆ ਤੇ ਲੋਕਾਂ ਨੇ ਉਸ ਵੇਲੇ ਪੂਰੀ ਬੇਸ਼ਰਮੀ ਦੀਆਂ ਹੱਦਾਂ ਜਿਹੜੀਆਂ ਨੇ ਪਾਰ ਕਰ ਦਿੱਤੀਆਂ। ਇੱਕ ਪਾਸੇ ਤਾਂ ਉਸ ਟਰੱਕ ਵਾਲੇ ਦਾ, ਉਸ ਕੰਟੇਨਰ ਵਾਲੇ ਦਾ ਲੱਖਾਂ ਰੁਪਈਆਂ ਦਾ ਨੁਕਸਾਨ ਹੋ ਜਾਂਦਾ ਹੈ ਤੇ ਦੂਸਰੇ ਪਾਸੇ ਜਿਹੜਾ ਆ ਉਹਦੀ ਮਦਦ ਕਰਨ ਦੀ ਬਜਾਏ ਇਹ ਲੋਕ ਕੀ ਕਰਦੇ ਨੇ ਕਿ ਆਪਣੇ ਘਰੋਂ ਬਾਲਟੀਆਂ ਲਿਆ ਲਿਆ ਕੇ ਜਿਹੜਾ ਆ ਉਹ ਘਿਓ ਨੂੰ ਪਾਉਣਾ ਸ਼ੁਰੂ ਕਰ ਦਿੰਦੇ ਨੇ ਤੇ ਘਿਓ ਨੂੰ ਜਿਹੜਾ ਆ ਉਹ ਆਪਣੇ ਘਰ ਲੈ ਜਾਂਦੇ ਨੇ। ਇੱਥੇ ਜਦ ਕਿ ਸਾਨੂੰ ਜਿਹੜੀ ਇਹ ਉਸ ਬੰਦੇ ਦੀ ਮਦਦ ਕਰਨੀ ਚਾਹੀਦੀ ਸੀ, ਉਸ ਬੰਦੇ ਦੀ ਹੈਲਪ ਕਰਨੀ ਚਾਹੀਦੀ ਸੀ, ਪਰ ਹੈਲਪ ਕਰਨ ਦੀ ਬਜਾਏ ਜਿਹੜਾ ਆ ਅਸੀਂ ਕੀ ਕਰਦੇ ਹਾਂ ਕਿ ਉਹਨੂੰ ਹੋਰ ਜ਼ਿਆਦਾ ਦੁਖੀ ਕਰਦੇ ਹਾਂ। ਉਸ ਬੰਦੇ ਦੇ ਦਿਲ ਤੇ ਕੀ ਬੀਤਦੀ ਹੋਏਗੀ। ਇੱਦਾਂ ਦੇ ਵੀ ਬੇਸ਼ਰਮ ਲੋਕ ਜਿਹੜੇ ਨੇ ਉਹ ਸਾਡੀ ਧਰਤੀ ਤੇ ਰਹਿੰਦੇ ਨੇ, ਜਿਹੜੇ ਜਰਾ ਵੀ ਇਹੋ ਜਿਹਾ ਕੰਮ ਕਰਨ ਲੱਗਿਆ ਸੋਚਦੇ ਨਹੀਂ ਗੇ ਕਿ ਅਗਲੇ ਦਾ ਪਹਿਲਾਂ ਹੀ ਜਿਹੜਾ ਆ ਲੱਖਾਂ ਕਰੋੜਾਂ ਰੁਪਈਆਂ ਦਾ ਨੁਕਸਾਨ ਹੋਇਆ ਆ ਤੇ ਉੱਤੋਂ ਅਸੀਂ ਇੰਨੀ ਸ਼ਰਮਸਾਰ ਕਰ ਦੇਣ ਵਾਲੀ ਜਿਹੜੀ ਇਹ ਹਰਕਤ ਕਰਨ ਲੱਗੇ ਆ। ਪਿਛਲੇ ਦਿਨਾਂ ਦੇ ਵਿੱਚ ਵੀ ਜਿਹੜਾ ਆ ਇੱਕ ਇਸ ਤਰ੍ਹਾਂ ਦੀ ਖਬਰ ਆਈ ਸੀ ਜਿਹਦੇ ਵਿੱਚ ਕਿਸੇ ਦਾ ਜਿਹੜਾ ਆ ਬੂਟਾਂ ਵਾਲਾ ਇੱਕ ਜਿਹੜਾ ਆ ਜੁੱਤੀਆਂ ਵਾਲੀ ਗੱਡੀ ਜਿਹੜੀ ਉਹ ਪਲਟ ਜਾਂਦੀ ਹੈ ਤੇ ਲੋਕ ਉੱਥੋਂ ਜੁੱਤੀਆਂ ਬੂਟ ਚੁੱਕ ਕੇ ਭੱਜਦੇ ਨਜ਼ਰ ਆਏ। ਕੀ ਤੁਹਾਨੂੰ ਬੂਟ ਨਹੀਂ ਮਿਲਦੇ? ਕੀ ਤੁਸੀਂ ਇੰਨੇ ਜੋਗੇ ਵੀ ਨਹੀਂ ਕਿ ਜੁੱਤੀਆਂ ਲੈ ਸਕੋ? ਕੀ ਤੁਸੀਂ ਇੰਨੇ ਜੋਗੇ ਵੀ ਨਹੀਂ ਕਿ ਆਪਣੇ ਕਮਾਈ ਦੇ ਵਿੱਚੋਂ ਜੁੱਤੀਆਂ ਬੂਟ ਖਰੀਦ ਸਕੋ, ਆਪਣੇ ਪਰਿਵਾਰ ਜੋਗੀਆਂ ਖਰੀਦ ਸਕੋ?
ਉਸ ਗਰੀਬ ਦਾ ਨੁਕਸਾਨ ਹੋ ਜਾਂਦਾ ਆ, ਗੱਡੀ ਵੱਜ ਜਾਂਦੀ ਏ, ਬੂਟ ਖਿੱਲਰ ਜਾਂਦੇ ਨੇ। ਇਕੱਠੇ ਕਰਕੇ ਉਸ ਨੂੰ ਦੇਣ ਦੀ ਬਜਾਏ ਲੋਕ ਬੂਟ ਚੱਕਣੇ ਜਿਹੜਾ ਆ ਸ਼ੁਰੂ ਕਰ ਦਿੰਦੇ ਆ। ਹੁਣ ਜਿਹੜੀ ਘਟਨਾ ਜਿਹੜੀ ਵਾਇਰਲ ਹੋ ਰਹੀ ਹੈ, ਉਹ ਹੋ ਰਹੀ ਹੈ ਘਿਓ ਦੀ। ਘਿਓ ਵਾਲਾ ਟਰੱਕ ਪਲਟਦਿਆਂ ਸਾਰ ਹੀ ਨੇੜੇ ਤੇੜੇ ਦੇ ਲੋਕਾਂ ਨੇ ਇੰਨੀ ਜਿਹੜੀ ਹੈ ਮਾੜੀ ਕਰਤੂਤ ਕਰਨੀ ਸ਼ੁਰੂ ਕਰ ਦਿੱਤੀ ਕਿ ਘਿਓ ਹੀ ਭਰਨਾ ਸ਼ੁਰੂ ਕਰ ਦਿੱਤਾ। ਹਾਲਾਂਕਿ ਇਹ ਨਹੀਂ ਪਤਾ ਕਿ ਉਹ ਘਿਓ ਅਸਲੀ ਹੈ, ਨਕਲੀ ਹੈ ਜਾਂ ਪਾਮ ਆਇਲ ਆ ਜਾਂ ਕੀ ਹੈਗਾ ਆ, ਕੱਚਾ ਘਿਓ ਆ। ਉਸ ਘਿਓ ਨੂੰ ਲੋਕ ਡੱਬਿਆਂ ਦੇ ਨਾਲ ਭਰ ਭਰ ਕੇ, ਬਾਲਟੀਆਂ ਭਰ ਭਰ ਕੇ ਆਪਣੇ ਘਰਾਂ ਦੇ ਵੱਲ ਨੂੰ ਲੈ ਕੇ ਜਾ ਰਹੇ ਨੇ। ਹੋ ਸਕਦਾ ਘਿਓ ਖਾਣ ਤੋਂ ਬਾਅਦ ਬਿਮਾਰ ਹੋ ਜਾਣ, ਹੋ ਸਕਦਾ ਆ ਉਸ ਘਿਓ ਦੇ ਨਾਲ ਉਹਨਾਂ ਨੂੰ ਬਹੁਤ ਸਾਰੀ ਕੋਈ ਪ੍ਰੋਬਲਮ ਆ ਜਾਵੇ, ਪਰ ਨਹੀਂ, ਲੋਕ ਨਹੀਂ ਬਦਲਦੇ। ਲੋਕ ਆਪਣੀਆਂ ਸ਼ਰਮ ਦੀਆਂ ਸਾਰੀਆਂ ਹੱਦਾਂ ਜਿਹੜੀਆਂ ਨੇ ਉਹ ਪਾਰ ਕਰ ਦਿੰਦੇ ਨੇ। ਇੰਨੇ ਮਾੜੇ ਲੋਕ ਨੇ ਸਾਡੀ ਧਰਤੀ ਦੇ ਉੱਤੇ ਕਿ ਇੱਕ ਕਿਸੇ ਦਾ ਨੁਕਸਾਨ ਹੋਇਆ ਹੋਏ ਤੇ ਦੂਸਰਾ ਉਹਦਾ ਹੋਰ ਜ਼ਿਆਦਾ ਨੁਕਸਾਨ ਕਰੋ, ਉਹਦੀਆਂ ਅੱਖਾਂ ਦੇ ਸਾਹਮਣੇ ਉਹਦੀਆਂ ਅੱਖਾਂ ਦੇ ਵਿੱਚ ਮਿੱਟੀ ਘੱਟਾ ਪਾਉਣਾ ਸ਼ੁਰੂ ਕਰ ਦਵੋ ਤੇ ਉਹਦਾ ਸਮਾਨ ਹੀ ਚੱਕ ਕੇ ਜਿਹੜਾ ਆ ਲੈ ਜਾਓ। ਕਿਵੇਂ ਲੱਗਦਾ ਦੋਸਤੋ, ਕੀ ਇੱਦਾਂ ਕਰਨਾ ਚਾਹੀਦਾ? ਇਹ ਗੱਲ ਮਾੜੀ ਹੈ ਕਿ ਚੰਗੀ ਹੈ? ਕੀ ਇਹਨਾਂ ਨੇ ਰੱਬ ਨੂੰ ਜਾਣ ਨਹੀਂ ਦੇਣੀ? ਕੀ ਇਹ ਰੱਬ ਦੇ ਸੀਸੀਟੀਵੀ ਕੈਮਰਿਆਂ ਤੋਂ ਬਚ ਜਾਣਗੇ? ਕੀ ਹੋਵੇਗਾ ਇਹਨਾਂ ਲੋਕਾਂ ਦਾ? ਬਹੁਤ ਮਾੜੀ ਗੱਲ ਆ। ਕਮੈਂਟ ਜ਼ਰੂਰ ਕਰਿਓ ਇਹਦੇ ਉੱਤੇ, ਆਪਣੀ ਰਾਏ ਜ਼ਰੂਰ ਦਿਓ। ਸਾਡੇ ਦਿਲ ਦਾ ਜਿਹੜਾ ਵਲਵਲਾ ਸੀ ਉਹ ਤੁਹਾਡੇ ਨਾਲ ਅਸੀਂ ਫੋਲ ਦਿੱਤਾ ਆ। ਜੇਕਰ ਵੀਡੀਓ ਵਧੀਆ ਲੱਗੇ ਤੇ ਅੱਗੇ ਵੀ ਤੋਰ ਦਿਓ, ਸ਼ੇਅਰ ਜ਼ਰੂਰ ਕਰਿਓ। ਨਾਲ ਦੀ ਨਾਲ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਹੋਰ ਜ਼ਿਆਦਾ ਵੀਡੀਓ ਦੇਖਣ ਦੇ ਲਈ ਜਿਹੜਾ ਆ ਸਾਡੇ ਨਾਲ ਜੁੜੇ ਰਹੋ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਨਾਲ।